ਪਿਸਤੌਲ ਦੀ ਨੋਕ ਤੇ ਫੇਰ ਲੁੱਟ ਲਿਆ ਗਿਆ ਜੋਧਪੁਰ ਰੋਮਾਣੇ ਵਿਖੇ ਰਿਲਾਇੰਸ ਦਾ ਪੈਟਰੋਲ ਪੰਪ। ਤਿੰਨ ਆਏ ਸਨ ਇਹ ਲੁਟੇਰੇ ਅਤੇ ਇਹਨਾਂ ਕੋਲ ਸੀ ਪਿਸਤੌਲ। ਡੀਐਸਪੀ ਦਿਹਾਤੀ ਹਿਨਾ ਗੁਪਤਾ ਵੱਲੋਂ ਦਿੱਤੀ ਗਈ ਜਾਣਕਾਰੀ। ਦੱਸਣਾ ਬਣਦਾ ਹੈ ਕਿ ਥਾਣਾ ਸਦਰ ਦੇ ਅਧੀਨ ਪੈਂਦੇ ਪਿੰਡ ਜੋਧਪੁਰ ਰੋਮਾਣਾ ਦੇ ਇਸ ਰਿਲਾਇੰਸ ਪੰਪ ਦੇ ਉੱਤੇ ਇਸ ਤੋਂ ਪਹਿਲਾਂ ਵੀ ਇੱਕ ਦੋ ਵਾਰ ਲੁੱਟ ਹੋ ਚੁੱਕੀ ਹੈ ਅਤੇ ਹੁਣ ਵੀ ਜਿੱਥੇ ਤਿੰਨ ਹਥਿਆਰਬੰਦ ਲੁਟੇਰੇ ਸੀ ਜਿਹੜੇ, ਉਹਨਾਂ ਵੱਲੋਂ ਇਸ ਪੰਪ ਦੇ ਉੱਤੇ ਹਥਿਆਰ ਦੀ ਨੋਕ ਦੇ ਉੱਤੇ ਲੁੱਟ ਕੀਤੀ ਗਈ। ਜਿੱਥੇ ਸਿਕਿਉਰਿਟੀ ਗਾਰਡ ਨੂੰ ਵੀ ਅੰਦਰ ਤਾੜਿਆ ਗਿਆ, ਉੱਥੇ ਇਹਨਾਂ ਵੱਲੋਂ ਦਸ ਹਜ਼ਾਰ ਰੁਪਏ ਦੀ ਲੁੱਟ ਦੀ ਜਿਹੜੀ ਸੂਚਨਾ ਉਹ ਮਿਲੀ ਹੈ। ਡੀਐਸਪੀ ਦਿਹਾਤੀ ਹਿਨਾ ਗੁਪਤਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਥਾਣਾ ਸਦਰ ਵਿਖੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਹੈ ਅਤੇ ਸੀਆਈਏ ਦੀਆਂ ਟੀਮਾਂ ਅਤੇ ਥਾਣਾ ਸਦਰ ਦੀ ਪੁਲਿਸ ਪਾਰਟੀ ਇਹਨਾਂ ਲੁਟੇਰਿਆਂ ਦੀ ਭਾਲ ਕਰ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਇਹ ਪਿੰਡ ਜੋਧਪੁਰ ਰੋਮਾਣਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਰਿਲਾਇੰਸ ਦੇ ਆਪਣਾ ਪੰਪ ਦੇ ਉੱਤੇ ਹਥਿਆਰ ਦੀ ਨੋਕ ਦੇ ਉੱਤੇ ਫਿਰ ਦੁਬਾਰਾ ਲੁੱਟ ਕੀਤੀ ਗਈ ਹੈ। ਇਸ ਨੂੰ ਦਿਖਾ ਰਹੇ ਹਾਂ ਜਿੱਥੇ ਇਸ ਪੰਪ ਦੇ ਉੱਤੇ ਇਸ ਤੋਂ ਪਹਿਲਾਂ ਵੀ ਆਪਣਾ ਲੁੱਟ ਹੋ ਚੁੱਕੀ ਹੈ ਅਤੇ ਉਹਦੇ ਲੁਟੇਰੇ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ। ਹੁਣ ਦੁਬਾਰਾ ਤੋਂ ਫਿਰ ਇਸ ਪੰਪ ਦੇ ਉੱਤੇ ਲੁੱਟ ਕੀਤੀ ਗਈ ਹੈ। ਤਿੰਨ ਹਥਿਆਰਬੰਦ ਲੁਟੇਰੇ ਆਉਂਦੇ ਹਨ ਇੱਕ ਕਾਰ ਦੇ ਉੱਤੇ ਤੇ ਇਹਨਾਂ ਵੱਲੋਂ ਜਿੱਥੇ ਸਿਕਿਉਰਿਟੀ ਗਾਰਡ ਨੂੰ ਵੀ ਆਪਣਾ ਅੰਦਰ ਹੀ ਤਾੜ ਲਿਆ ਜਾਂਦਾ ਹੈ ਅਤੇ ਉੱਥੇ ਪੰਪ ਦੇ ਅੰਦਰ ਆਪਣਾ ਕੰਮ ਕਰਦੇ ਕਰਿੰਦਿਆਂ ਤੋਂ ਪਿਸਤੌਲ ਦੀ ਨੋਕ ਦੇ ਉੱਤੇ ਦਸ ਹਜ਼ਾਰ ਰੁਪਏ ਦੀ ਲੁੱਟ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਪਿੰਡ ਜੋਧਪੁਰ ਰੋਮਾਣਾ ਦੀਆਂ, ਜਿੱਥੇ ਦੇਖ ਲਓ ਕਿ ਸਿਕਿਉਰਿਟੀ ਗਾਰਡ ਦੇ ਨਾਲ ਵੀ ਇਹਨਾਂ ਵੱਲੋਂ ਆਪਣਾ ਧੱਕਾ ਮੁੱਕੀ ਕੀਤੀ ਜਾ ਰਹੀ ਹੈ ਅਤੇ ਹਥਿਆਰਾਂ ਦੀ ਨੋਕ ਦੇ ਉੱਤੇ ਇਸ ਇਹਨਾਂ ਵੱਲੋਂ ਉਸ ਨੂੰ ਅੰਦਰ ਤਾੜਿਆ ਜਾ ਰਿਹਾ ਤੇ ਅੰਦਰੋਂ ਇੱਕ ਵਿਅਕਤੀ ਜਿਸ ਦੇ ਕੋਲ ਪਿਸਤੌਲ ਹੈ, ਉਸ ਵੱਲੋਂ ਅੰਦਰ ਪੈਸੇ ਆਪਣਾ ਭਾਲੇ ਜਾ ਰਹੇ ਤੇ ਦਸ ਹਜ਼ਾਰ ਰੁਪਏ ਦੀ ਲੁੱਟ ਦੱਸਿਆ ਜਾ ਰਿਹਾ ਡੀਐਸਪੀ ਵੱਲੋਂ ਕਿ ਇਹਨਾਂ ਵੱਲੋਂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਟੀਮਾਂ ਬਣਾ ਦਿੱਤੀਆਂ ਗਈਆਂ, ਜਿੱਥੇ ਸੀਆਈਏ ਦੀ ਟੀਮ ਇਸ ਸੰਬੰਧੀ ਆਪਣਾ ਜਾਂਚ ਕਰ ਰਹੀ ਹੈ, ਇਹਨਾਂ ਲੁਟੇਰਿਆਂ ਦੀ ਭਾਲ ਕਰ ਰਹੀ ਹੈ। ਉੱਥੇ ਇਹਨਾਂ ਵੱਲੋਂ ਥਾਣਾ ਸਦਰ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਮਾਮਲਾ ਦਰਜ ਕਰਨ ਤੋਂ ਬਾਅਦ ਥਾਣਾ ਸਦਰ ਦੀ ਪੁਲਿਸ ਪਾਰਟੀ ਵੀ ਇਹਨਾਂ ਆਪਣਾ ਲੁਟੇਰਿਆਂ ਦੀ ਭਾਲ ਦੇ ਵਿੱਚ ਲੱਗ ਚੁੱਕੀ ਹੈ। ਇਹ ਸਾਰੀ ਜਾਣਕਾਰੀ ਡੀਐਸਪੀ ਦਿਹਾਤੀ ਹਿਨਾ ਹਿਨਾ ਗੁਪਤਾ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਕਿਹਾ ਕਿ ਇਹ ਲੁਟੇਰੇ ਜਲਦੀ ਹੀ ਸਲਾਖਾਂ ਦੇ ਪਿੱਛੇ ਹੋਣਗੇ। ਦੇਖ ਲਓ ਤਸਵੀਰਾਂ, ਇਸ ਦੇ ਵਿੱਚ ਇਹ ਜਿਹੜੇ ਲੁਟੇਰੇ ਨੇ ਇੱਥੋਂ ਇੱਕ ਮੋਬਾਈਲ ਵੀ ਚੱਕ ਕੇ ਇੱਥੋਂ ਫਰਾਰ ਹੋ ਹੋ ਗਏ ਨੇ। ਇਹ ਕਾਰ ਦੇ ਵਿੱਚ ਲੁਟੇਰੇ ਆਏ ਸੀ ਅਤੇ ਇਹਨਾਂ ਵੱਲੋਂ ਜੋਧਪੁਰ ਰੋਮਾਣਾ ਦੇ ਰਿਲਾਇੰਸ ਦੇ ਪੰਪ ਦੇ ਉੱਤੇ ਜਿਹੜੀ ਹੈ ਇਹ ਲੁੱਟ ਕੀਤੀ ਗਈ, ਜਿਸ ਨੂੰ ਲੈ ਕੇ ਥਾਣਾ ਸਦਰ ਦੀ ਪੁਲਿਸ ਪਾਰਟੀ ਇਸ ਮਾਮਲੇ ਨੂੰ ਲੈ ਕੇ ਹੁਣ ਆਪਣਾ ਇਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਲੁਟੇਰਿਆਂ ਦੀ ਭਾਲ ਦੇ ਵਿੱਚ ਸੀਆਈਏ ਦੀ ਟੀਮ ਅਤੇ ਥਾਣਾ ਸਦਰ ਦੀ ਪੁਲਿਸ ਪਾਰਟੀ ਲੱਗ ਚੁੱਕੀ ਹੈ। ਜਲਦੀ ਹੀ ਇਹ ਲੁਟੇਰੇ ਸਲਾਖਾਂ ਦੇ ਪਿੱਛੇ ਹੋਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਦਿਹਾਤੀ ਹਿਨਾ ਗੁਪਤਾ।
ਇਨਫੋਰਮੇਸ਼ਨ ਮਿਲੀ ਸੀ ਕਿ ਜੋਧਪੁਰ ਰੋਮਾਣਾ ਪਿੰਡ ਦੇ ਵਿੱਚ ਇੱਕ ਡੱਬਵਾਲੀ ਰੋਡ ਤੇ ਰਿਲਾਇੰਸ ਦਾ ਪੈਟਰੋਲ ਪੰਪ ਹੈ, ਉੱਥੇ ਤਿੰਨ ਅਣਪਛਾਤੇ ਵਿਅਕਤੀ ਆਈ ਸਲੈਰੀਓ ਕਾਰ ਦੇ ਵਿੱਚ ਆਏ ਸੀ ਤੇ ਉਹਨਾਂ ਨੇ ਥੋੜ੍ਹ ਇੱਕ ਸ਼ਾਰਪ ਐਜ ਵੈਪਨ ਦਿਖਾ ਕੇ ਪਿੰ- ਅ, ਆਪਣੇ ਤਾਂ ਪੈਟਰੋਲ ਪੰਪ ਤੋਂ ਦਸ ਹਜ਼ਾਰ ਦੀ ਖੋਹ ਕੀਤੀ। ਸਾਡੀ ਸਦਰ ਥਾਣੇ ਦੀ ਟੀਮ ਤੇ ਸੀਆਈਏ ਦੀ ਟੀਮਸ ਲੱਗੀਆਂ ਹੋਈਆਂ ਤੇ ਜਲਦ ਹੀ ਅਸੀਂ ਜਿਹੜੇ ਦੋਸ਼ੀ ਇਹਨਾਂ ਨੂੰ ਫੜ ਕੇ ਇਹਨਾਂ ਦੀ ਅਰੈਸਟ ਕਰ ਲਾਂਗੇ।